ਭਾਈ ਮੇਰੇ ਘਰ ਉਹ ਬੇਟੇ ਸਨੇਕ ਲੈ ਲਈ ਸਨੇਕ ਵੱਲੋਂ ਬੇੜਿਆਂ ਨੇ ਰੋਕਿਆ ਤੇ ਉਹਨਾਂ ਨੇ ਕਿ ਅੱਲਾ ਨੂੰ ਗਾੜੀਆਂ ਧਮਕੀਆਂ ਦਿੱਤੀਆਂ ਕਿ ਤੁਸੀਂ ਕੌਣ ਹੋ ਗਾਤਰਿਆਂ ਵਾਲੇ ਹਨ ਰੋਕਣ ਵਾਲੇ ਹਾਂਜੀ ਹੈ ਉਹ ਸਿੱਕੀ ਨੂੰ ਬਲਾਕ ਕਰਦੇ ਆ ਹਾਂਜੀ ਹੈ ਇਹ ਸਿੱਕੀ ਨੂੰ ਇੰਨਾ ਬਦਨਾਮ ਕੀਤਾ ਇਹ ਕਿਹੜਾ ਇਲਾਕਾ ਕਿਹੜਾ ਇਲਾਕਾ ਹੈ ਇਲਾਕਾ ਬਾਜ਼ਾਰ ਮੁਸਤਾਵਾਦ ਮੇਨ ਬਾਜ਼ਾਰ ਮੇਨ ਬਾਜ਼ਾਰ ਸੁਣੋ ਨੰਬਰ ਤੇ ਕੀ ਗੱਲ ਹੋਈ ਸਾਰੀ ਅੱਛਾ ਭਾਈ ਮੇਰਾ ਨਾਮ ਬਲਵਿੰਦਰ ਕੌਰ ਹੈ ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਕੀ ਕੀ ਗੱਲ ਹੋਈ ਅੱਜ ਸਾਰੀ ਇਲਾਕੇ ਵਿੱਚ ਪਟਾ ਹੈ ਕੀ ਗੱਲ ਹਾਂਜੀ ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਉਹ ਮੈਗ ਵੇਜਦੇ ਉਹਨਾਂ ਨੂੰ ਰੋਕੇ ਐਸ ਕਰਕੇ ਆਪਣੇ ਹਥਿਆਰ ਲੈ ਕੇ ਆਏ ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ ਹਾਂਜੀ ਕਿੰਨੇ ਬੰਦੇ ਆਏ ਸੀ ਜੀ ਬੰਦੇ ਤੇ ਪੰਜ ਤਿੰਨ ਪਛਾਣ ਚ ਕਰਦੇ ਬਾਕੀ ਸਾਨੂੰ ਨਹੀਂ ਪਤਾ ਹੈ ਵਾਹ ਗਿਆ 8 10 ਨੋ 11 ਵਜੇ ਦਾ ਟਾਈਮ ਇਹ ਦੇ ਵਿੱਚ ਵਿੱਚ ਟਾਈਮ ਤੇ ਦੇਖਿਆ ਪੁਲਿਸ ਨਾਲ ਸਬੰਧ ਤੁਹਾਡੇ ਕੋਲ ਕੰਪਲੇਨ ਨਹੀਂ ਗਈ ਹਾਂਜੀ ਰਾਤੀ 2 ਵਜੇ ਕੰਪਲੇਨ ਕਰਕੇ ਆnde ਕੰਪਲੇਨ ਦਾ ਡਿਟਾਲ ਵੀ ਮੁੰਡੇ ਨਾਲ ਲੈ ਕੇ ਆਓ ਫਿਰ ਤੁਹਾਡੀ ਕੰਪਲੇਨ ਲਿਖਣੀ ਆ ਹਾਂਜੀ ਹੁਣ ਤੁਹਾਡੀ ਕੰਪਲੇਨ ਪਾਈ ਗਈ ਹਾਂਜੀ ਲਿਖਾਈ ਗਈ ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਪੁਲਿਸ ਨੂੰ ਬੁਲਾਇਆ ਪੁਲਿਸ ਨੂੰ ਰਾਤ 2 ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ ਉਹ ਆਏ ਉਹਨਾਂ ਦੀ ਸੁਣ ਕੇ ਚਲੇ ਗਏ ਸਾਡੇ ਵੱਲ ਕੋਈ ਨਹੀਂ ਆਇਆ ਨਾ ਅੱਗੇ ਰਵੀ ਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ ਨਾ ਉੱਥੇ ਹੀ ਆਇਆ ਕੋਈ ਇਹਨਾਂ ਦੇ ਫਿਰ ਉਹਨਾਂ ਨੇ ਅੱਥੀ ਬੈ ਕੇ ਕਪੜੇ-ਕੁਪੜੇ ਵੀ ਪਾੜੇ, ਵਾਲ-ਵੂਲ ਵੀ ਬਥੇਰੇ ਖੋਏ। ਇਹਨਾਂ ਦਾ ਘਰ ਉੱਧਰ ਸਾਨੂੰ ਤੇ ਬਾਅਦ 'ਚ ਪਤਾ ਲੱਗਾ ਕਿ ਲੜਾਈ ਹੋਈ ਥੱਥੇ। ਜਿਨ੍ਹਾਂ ਨੇ ਯਾ ਭਾਜੀ ਉਹਨਾਂ ਨੂੰ ਜਾਣਦੇ ਨਹੀਂ। ਹੁਣ ਲਾਗੇ ਤੇ ਸੋ ਮੋਨੋ ਕੁਲਚੇ ਵਾਲਾ ਇੱਕ ਤੇ ਕਹਿੰਦੇ ਇੱਕੋ ਦਾ ਭਰਾ ਰੋਲ ਆਉਂਦਾ ਅੱਡੇ ਤੇ। ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚੇ ਵਾਲੇ। ਗੋਲੀਆਂ ਵਗੈਰਾ ਵੀ ਚਲੀਆਂ। ਚਲੀਆਂ 4 ਪਿਸਤੌਲ ਹੀ ਉਹਨਾਂ ਕੋਲੋਂ। 5 ਛਰਪਾਨਾਂ ਵੀ ਚਲੀਆਂ। ਕੀ ਮੰਗੇ ਕੀ ਕਰਦੇ ਕਿੰਨੇ ਕ ਬੰਦੇ ਨੇ? ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ ਸੁਣਨਾ ਸ਼ਮ ਹੋਣਾ ਚਾਹੀਦਾ ਪਹਿਲੇ ਵੀ ਪਰਚੇ ਜਿਨ੍ਹਾਂ ਦੇ ਹੈਗੇ ਜੀ ਬਦਮਾਸ਼ੀ ਕਰਦੇ ਪੂਰੀ ਪਿੰਡ ਦੇ ਵਿੱਚ ਪਰਚੇ ਡੀਲ ਵਿੱਚ ਰਹੇ ਆ ਪੁਲਿਸ ਲਈ ਕੀ ਅਫਸਰੋਂ ਦਵਾਇਆ ਨਿਕਲੇ ਸਾਈ ਮੌਕੇ ਤੇ ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲਦੇ ਕਿੱਥੇ ਕਦੀ ਕਿਸ ਨੂੰ ਫੜ ਕੇ ਲਈ ਜਾਂਦੇ ਕਹਿੰਦੇ ਜਨਾਨੀਆਂ ਚੱਲੋ ਨਹੀਂ ਨਾਲ ਬੰਦਿਆ ਕਿ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਬਟ ਨਹੀਂ ਵੀ ਨਾਲ ਚੱਲ ਜਾਣਗੇ ਸਮਝਦੇ ਕਿ ਪੁਲਿਸ ਠੱਗਾ ਕਰ ਰਹੀ ਹੈ ਠੱਗਾ ਕਰ ਰਹੀ ਨਹੀਂ ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣਾ ਹੀ ਵੀ ਨਾਲ ਚੱਲਣਗੇ ਕਿਹਨਾਂ ਕਿੱਥੇ ਜਲ ਗਏ ਉਹਨਾਂ ਵੱਲੋਂ ਪੈਸੇ ਚੱਲ ਗਏ ਰਾਤੀ ਗੋਲੀ ਦਾ ਸਾਰਾ ਮੁੱਲਾ ਮੁੱਕ ਗਿਆ ਉੱਥ ਮੇਰਾ ਟਰੋਡਰ 8210 ਬੰਦੇ ਇਹ ਜਿਹਨਾਂ ਦੇ ਹਾਂਜੀ ਜਿਹੜੇ ਪੰਜਾਂ ਜਿਹੜੇ ਬਣਾਉਣ ਦੇ 15 20 ਜਾਣੇ ਹੈਗੇ ਹੀ ਉਹ ਉਹਦੇ ਰਹਿਣੇ ਤਾਂ ਕੀ ਗੱਲ ਹੋਈ ਸਾਰੀ ਨਹੀਂ ਮੇਰਾ ਨਾਮ ਮਨਜੀਤ ਕੌਰ ਹਾਂਜੀ ਮੁਸਤਰਾ ਮੁਸਵਾਦੇ ਰਹਿਣ ਵਾਲੇ ਮੇਨ ਬਾਜ਼ਾਰ ਤੇ ਭਾਜੀ ਅਈ ਉੱਥੇ ਮਾਪੋ ਤੇ ਉੱਥੇ ਤੋਂ ਤੇ ਬਾਜ਼ਾਰ ਚ ਤੇ ਇਹ ਵੀਰੇ ਮੇਰੇ ਨੇ ਨਾ ਉਹ ਸਿੱਖੀ ਨੂੰ ਬਲੌਕ ਕਰਦਾ ਤੇ ਉਹਨਾਂ ਨੇ ਹਾਂਜੀ ਮੇਰੇ ਹਾਂਜੀ ਤੇ ਇਹ ਨਸ਼ੇ ਵੇਚਦੇ ਆ ਉਹ ਨਸ਼ੇ ਵੇਚਣ ਤੋਂ ਇਹ ਕਰਨ ਇੰਦਕਿਆ ਉਹਨਾਂ ਨੂੰ ਤੁਹਾਡੇ ਬੇਟੇ ਨੇ ਰੋਕਿਆ ਕਿ ਨਾ ਰੋਕਿਆ ਅੱਛਾ ਜੀ ਵੀ ਤੁਸੀਂ ਬੰਦਿਆਂ ਨੂੰ ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ ਤੁਸੀਂ ਬੱਚਿਆਂ ਨੂੰ ਨਾ ਲੱਸੀਆਂ ਤੇ ਲਾਓ ਅੱਛਾ ਜੀ ਹਾਂਜੀ ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ ਤੇ ਉਹਨਾਂ ਨੇ ਮਤਲਬ ਤੁਹਾਡੇ ਬੇਟੇ ਤੇ ਗੋਲੀਆਂ ਗੋਲੀਆਂ ਚਲਾਇਆ ਹਾਂਜੀ ਹਾਂਜੀ ਉਹ ਗੱਲ ਪਏ ਉਹ ਉਹ ਗੱਲ ਪਏ ਉਹਨਾਂ ਦੇ ਮੇਰੇ ਵੀ ਨਾਲ ਗੱਲ ਪਏ ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਈ ਤੇ ਅਸੀਂ ਦੋਵੇਂ ਮਾਪੋ ਤੇ ਉੱਥੇ ਮਹਾ ਬਚੇ ਆ ਵੀ ਤੁਹਾਡੇ ਕਹਿੰਦਾ ਨਾ ਨਸ਼ੇ ਰੋਕ ਨਸ਼ੇ ਕੇ ਰੋਕਣ ਤੋਂ ਕਿਤੇ ਗੋਲੀਆਂ ਚਲਾਈਆਂ ਗੋਲੀਆਂ ਚਲਾਈਆਂ ਕਿੰਨੇ ਕੁ ਬੰਦੇ ਸੀ ਟੋਟਲ ਜੀ ਉਹ ਹੈਗੇ ਜੇ ਆਪਣੇ ਕੋਲ 10 15 ਜਣੇ ਕੋਈ ਨਹੀਂ ਸੁਣੀ ਸੁਣਾਈ ਕੀਤੀ ਕੋਈ ਮੰਗ ਕੀ ਕਰਦੇ ਪੁਲਿਸ ਤੋਂ ਅਸੀਂ ਮੰਗੇ ਇਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਨਹੀਂ ਹੋਣੀ ਚਾਹੀਦੀ ਅਸੀਂ ਰਾਤ ਪੁਲਿਸ ਨੂੰ ਕਾਲ ਕੀਤੀ ਜਦੋਂ ਲੜਾਈ ਹੋਣ ਡੀ ਨਾ ਉਛੇ ਵੇਲੇ ਅਸੀਂ 2-3 ਵਾਰ ਉਹਨਾਂ ਨੂੰ ਕਾਲ ਕੀਤੀ ਉਹ ਨਹੀਂ ਆਏ ਕੀ ਸਮੇਂ ਤੇ ਕਿਉਂ ਨਹੀਂ ਆਏ ਪੁਲਿਸ ਵਾਲੇ ਜੀ ਇਹ ਹੁਣ ਅਸੀਂ ਨਹੀਂ ਜਾਣਦੇ ਕਿ ਵੀ ਇਹਨਾਂ ਨੇ ਕੋ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕਿਸ ਹਿਸਾਬ ਆ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦੇ ਜਿਨ੍ਹਾਂ ਨੇ ਹਾਂਜੀ ਹਾਂਜੀ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਏਦਾਂ ਗੋਲੀ ਰੇ ਨਸ਼ਿਆਂ ਦਾ ਗੋਲੀ ਰ ਇਹਨਾਂ ਨੇ ਪਹਿਲਾਂ ਵੀ ਹੈਗਾ 2-3-3 ਸਾਲ ਬੱਜ ਗਏ ਇਹ ਸਾਰੇ ਸੋਨਾ ਭਾਈ ਮਾਰੇ ਤਾਂ ਸੋਨਾ ਵਿੱਚ ਜਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ ਉਹਦੇ ਬਾਰੇ ਤੱਕ ਕੀ ਕਹਿਣਾ ਹਾਂ ਤਾਂ ਤਾਂ ਮੈਨੂੰ ਪਤਾ ਹੈ ਮੈਂ ਮਾਰਨਿੰਗ ਪੀਸੀਆ ਤੇ ਚੱਲਦਾ ਹਾਂ ਹਾਂ ਜੀ ਜੀ ਮੇਰੇ ਪੀਸੀਆ ਤੇ ਦੂਤੀਆ ਤਾਂ ਮੈਂ ਇਹ ਨਾਲ ਆਇਆ ਹਾਂ ਸਟਾਰ ਨਾਲ ਇਹ ਹੋਵਾਗੇ ਕੈਮਰੇ ਨੂੰ ਵੀ ਚੈੱਕ ਕਰ ਰਹੇ ਹਾਂ ਜੋ ਅੱਗੇ ਰਿਕਾਰਡ ਹੋਇਆ ਉਸ ਦਾ ਕੰਮ ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ ਖੋਲ ਵੀ ਜਿਹੜੇ ਤੁਹਾਨੂੰ ਦੇ ਦਿੱਤੇ ਗਏ ਨੇ ਬਾਲ ਹੋਣੇ ਕਿਥੋਂ ਆਪਾਂ ਚੈੱਕ ਕੀਤਾ ਇਹਨਾਂ ਬੋਲ ਤਾਂ ਕਿਸੇ ਨਾਲ ਮਿਲਿਆ ਵਾ ਹਾਂ ਜੀ ਬਾਲ ਪਤਾ ਉਹ ਆਪਾਂ ਦਾ ਗਵਾਹ ਕਰਦੇ ਆਂ ਪੁਲਿਸ ਅਰਜੀ ਤੋਂ ਵੀ ਚੱਲ ਰਹੀ ਆ ਫ੍ਰੈਮ ਰੇਟ ਵਾਰਾ ਚੈੱਕ ਕਰਾਂਗੇ ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਸ਼ੇ ਤੋਂ ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਰੀਆਂ ਚਲਾਈਆਂ ਗਈਆਂ ਦੋ ਬੁੱਕ ਦੇ ਸਹੀ ਕਾਰਵਾਈ ਹੋਊਗੀ ਕਾਰਵਾਈ ਕਰਨੇ ਕੋਲ ਦੀ ਜੋਾਨੂੰ ਐਵੀਡੈਂਸ ਮਿਲੂਗਾ ਉਹਦੇ ਮੁਤਾਬਕ ਕਾਰਵਾਈ ਜੋਰ ਜੋਰ ਹੀ ਹੋਸ਼ ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜੀ ਸੀ ਉਹਨਾਂ ਉੱਤੇ ਸਭ ਤੋਂ ਮੈਂ ਤਾਂ ਪਿਸਤਾਂ ਸੱਤ ਮੇਰੇ ਬੇਜਿੱਤੀ ਮੈਂ ਅਫਸਰਾਂ ਤੇ ਚੱਲਦਾ ਸਾਰੇ ਜੋ ਰਿਕਾਰਡ ਕਢਾ ਕੇ ਵੈਰੀਫਾਈ ਕਰਾਜਾ ਜਿਹਨੇ ਵੀ ਨਾਲ ਪਰਚਾ ਰਜਿਸਟਰ ਹੈਗਾ ਜਾਂ ਕਿਤਾ ਹੈਗੇ ਫ੍ਰੀਵਲ ਬੰਦੇ ਕੀ ਹੈਗੇ ਉਹ ਸਾਰਾ ਇਹਨਾਂ ਦਾ ਬੜੇ ਚੇਤੇ ਕਰਦੇ ਨਸ਼ੇ ਦਾ ਕੰਮ ਹੋ ਬਾਕੀ ਦੂਜੀ